ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ, ਚੰਗੀ ਲੱਗੂਗੀ ਤਾਂ ਲਾਈਕ, ਕਮੈਂਟ ਤੇ ਅੱਗੇ ਅੱਗੇ ਸ਼ੇਅਰ ਜਰੂਰ ਕਰਿਓ। ਅੱਜ ਮੈਂ ਇੱਕ ਡੰਡਾ ਲੈ ਰੱਖਿਆ, ਜਿਹਦੇ ਨਾਲ ਵਿਗੜੇ ਤਿਗੜਿਆਂ ਨੂੰ ਕੁੱਟਣਾ ਹੈ ਅੱਜ ਆਪਾਂ ਨੇ। ਤੇ ਇਹ ਡੰਡਾ ਕਿਸ ਚੀਜ਼ ਦਾ ਹੈ ਨਾ, ਛੜੀ ਲਾ ਲਓ, ਸੋਟੀ ਲਾ ਲਓ, ਡੰਡਾ ਲਾ ਲਓ, ਹਨਾ। ਵੈਸੇ ਪੰਜਾਬੀ ਵਾਲੇ ਤਾਂ ਹੀ ਕਹਿੰਦੇ ਨੇ, ਛਿੱਤਰ ਪਰੇਡ ਕਰ ਦੂੰ। ਤੇ ਇਹ ਮਜ਼ਾਕ ਹੈ। ਇਹ ਜਿਹੜੀ ਚੀਜ਼ ਹੈਗੀ ਨਾ, ਇਹ ਇੰਨੀ ਜ਼ਿਆਦਾ ਪਾਵਰਫੁੱਲ ਹੈਗੀ ਨਾ, ਕਿਉਂਕਿ ਮੈਨੂੰ ਨਾ ਹੋ ਗਏ 5-6 ਮਹੀਨੇ, ਮੈਨੂੰ ਨਾ ਬਹੁਤ ਭੈਣ ਭਰਾ ਇਦਾਂ ਦੇ ਕਮੈਂਟ ਕਰਦੇ ਸੀਗੇ, ਪਰ ਮੈਨੂੰ ਉਹ ਚੀਜ਼ ਦਾ ਨਾ ਇਹ ਹੱਲ ਹਜੇ ਤੱਕ ਪ੍ਰੋਪਰ ਨਹੀਂ ਮਿਲ ਰਿਹਾ ਸੀਗਾ। ਇਹ ਮੈਨੂੰ ਨਾ ਹੁਣ ਥੋੜੇ ਕੁ ਦਿਨਾਂ ਤੋਂ ਹੀ ਪਤਾ ਚੱਲੀ ਹੈ ਇਹ ਗੱਲ। ਮੈਂ ਸੋਚਿਆ ਵੀ ਕਿਉਂ ਨਾ ਆਪਣੇ ਭੈਣ ਭਰਾਵਾਂ ਨੂੰ ਇਸ ਚੀਜ਼ ਦੀ ਵੀਡੀਓ ਬਣਾ ਕੇ ਆਪਾਂ ਅਪਲੋਡ ਕਰ ਦਈਏ, ਕਿਉਂਕਿ ਪਹਿਲਾਂ ਅਸੀਂ ਵੀ ਗਲਤ ਚੀਜ਼ ਨੂੰ ਇਸਤੇਮਾਲ ਕਰ ਰਹੇ ਸੀ। ਇਹਦੇ ਨਾਲ ਦੀ ਮਿਲਦੀ ਜੁਲਦੀ ਇੱਕ ਮੋਟੀ ਚੀਜ਼ ਆਉਂਦੀ ਹੈ ਨਾ, ਇਹ ਤੋਰੀਆਂ ਵਾਂਗੂ ਨਾ ਪੇੜ ਹੈ ਇਹਨਾਂ ਦਾ, ਇੱਕ ਦਰਖਤ ਹੈਗਾ, ਦਰਖਤ ਦੇ ਉੱਪਰ ਲੱਗੀਆਂ ਹੁੰਦੀਆਂ ਨੇਗੀਆਂ। ਇਹਨੂੰ ਕਹਿੰਦੇ ਹੈਗੇ ਅਮਲਤਾਸ ਦਾ ਦਰਖਤ, ਜਿਹਦੀ ਇਹ ਫਲੀ ਹੈਗੀ। ਇਹਨਾਂ ਲੰਬੀਆਂ ਲੰਬੀਆਂ ਫਲੀਆਂ ਤੁਸੀਂ ਬਹੁਤ ਘਰਾਂ ਦੇ ਵਿੱਚ ਵੀ ਲੱਗੀਆਂ ਹੋਣਗੀਆਂ। ਇਹ ਇੰਨੀ ਪਾਵਰਫੁੱਲ ਹੈਗੀ ਨਾ, ਜਿਵੇਂ ਕਿ ਕਿਸੇ ਨੂੰ ਰਾਤ ਨੂੰ ਡਰਾਵਣੇ ਸੁਪਨੇ ਆਉਣੇ ਜਾਂ ਡਰ ਕੇ ਉੱਠ ਖੜਨਾ, ਦਬਾਅ ਪੈਣਾ ਜਾਂ ਰਾਤ ਨੂੰ ਪੂਰੀ ਪੂਰੀ ਰਾਤ ਨੀਂਦ ਨਾ ਆਉਣੀ। ਮੈਨੂੰ ਬਹੁਤ ਭੈਣ ਭਰਾ ਮੈਸੇਜ ਕਰਦੇ ਸੀ ਕਿ ਦੀਦੀ, ਮੈਂ ਵੀ ਜਦੋਂ ਸੁੱਤਾ ਹੁੰਨਾ ਨਾ, ਮੈਨੂੰ ਰਾਤ ਨੂੰ ਨਾ ਦਬਾਅ ਆਉਂਦੇ ਨੇ, ਮੈਨੂੰ ਬਹੁਤ ਘਬਰਾਹਟ ਹੁੰਦੀ ਹੈ, ਵੀ ਇਦਾਂ ਬੇਚੈਨੀ, ਇਦਾਂ ਲੱਗਦਾ ਵੀ ਮੈਨੂੰ ਕੋਈ ਚੀਜ਼ ਆ ਕੇ ਰਾਤ ਨੂੰ ਦਬਦੀ ਹੈ। ਤਾਂ ਜਿਹੜੇ ਇਹ ਅਮਲਤਾਸ ਦੇ ਦਰਖਤ ਦੀ ਇੱਕ ਨਾ ਫਲੀ ਹੈ, ਇਹ ਬਿਮਾਰੀਆਂ ਦੇ ਵਿੱਚ ਦਵਾਈ ਦੇ ਰੂਪ ਦੇ ਵਿੱਚ ਵੀ ਵਰਤੀ ਜਾਂਦੀ ਹੈ, ਪਰ ਇਹ ਇਸ ਚੀਜ਼ ਵਾਸਤੇ ਬਹੁਤ ਹੀ ਬੈਨੀਫਿਟ ਹੈ। ਇਹ ਕਿਸੇ ਨੂੰ ਵੀ ਇਦਾਂ ਦਾ ਹੁੰਦਾ ਹੋਵੇ, ਜਾਂ ਜਿਵੇਂ ਬੱਚਾ ਰਾਤ ਨੂੰ ਰੋਣ ਲੱਗ ਜਾਂਦਾ ਸੁੱਤਾ ਉੱਠ ਕੇ, ਸੁਪਨੇ ਆਉਂਦੇ ਆ, ਹਨਾ, ਦਬਾਅ ਆਉਂਦਾ ਹੈ, ਘਬਰਾਹਟ ਹੁੰਦੀ ਹੈ, ਕਈ ਵਾਰੀ ਭੈਣ ਭਰਾਵਾਂ ਨੂੰ ਵੀ ਬਹੁਤ ਜ਼ਿਆਦਾ ਹੁੰਦਾ ਇਸ ਚੀਜ਼ ਦੀ ਪ੍ਰੋਬਲਮ। ਤਾਂ ਤੁਸੀਂ ਕਰਨਾ ਕੀ ਹੈ, ਇਸ ਤਰੀਕੇ ਦੀ ਇੱਕ ਅਮਲਤਾਸ ਦੀ ਹੈ ਨਾ ਇੱਕ ਫਲੀ ਲੈ ਆਉਣੀ ਹੈ। ਕੋਈ ਵੱਡੀ ਚੀਜ਼ ਨਹੀਂ ਹੈਗੀ, ਤੁਹਾਨੂੰ ਕਿਤੋਂ ਵੀ ਦਰਖਤ ਤੋਂ ਮਿਲ ਜਾਣੀ ਹੈ ਇਹ। ਇਹ ਜਿਵੇਂ ਆਪਾਂ ਫਤਿਹਗੜ੍ਹ ਸਾਹਿਬ ਜਾਂਦੇ ਆ, ਉੱਥੇ ਰਸਤੇ ਦੇ ਵਿੱਚ ਵੀ ਕਈ ਦਰਖਤ ਆਉਂਦੇ ਨੇ, ਕਈ ਕਿਸੇ ਦੇ ਘਰੇ ਵੀ ਲੱਗੇ ਹੋਏ ਹੋਣਗੇ। ਦੇਖੋ, ਇਦਾਂ ਦੀ ਬਲੈਕ ਕਲਰ ਦੀ ਹੋ ਜਾਂਦੀ ਹੈ, ਵੈਸੇ ਪਹਿਲਾਂ ਗ੍ਰੀਨ ਹੁੰਦੀ ਹੈ, ਫਿਰ ਇਹ ਬਲੈਕ ਕਲਰ ਦੀ ਹੋ ਜਾਂਦੀ ਹੈ। ਤਾਂ ਤੁਸੀਂ ਇਸ ਨੂੰ ਲਿਆ ਕੇ ਬਸ ਕੁਛ ਨਹੀਂ ਕਰਨਾ, ਆਪਣੇ ਸਿਰਹਾਣੇ ਦੇ ਨੀਚੇ ਰੱਖਣਾ ਤੇ ਇੱਕ ਗਲਾਸ ਦੇ ਵਿੱਚ ਪਾਣੀ ਪਾ ਕੇ ਉਹਨੂੰ ਆਪਣੇ ਸਿਰਹਾਣੇ ਦੇ ਨੀਚੇ ਰੱਖ ਲੈਣਾ। ਮਤਲਬ ਕਿ ਇਹ ਤਾਂ ਜਿੱਥੇ ਬੈੱਡ ਤੇ ਤੁਸੀਂ ਪੈਣਾ, ਉਹ ਸਿਰਹਾਣੇ ਤੇ ਨੀਚੇ ਰੱਖਣਾ ਤੇ ਪਾਣੀ ਨੀਚੇ ਰੱਖ ਲੈਣਾ। ਸਵੇਰੇ ਉਸ ਪਾਣੀ ਨੂੰ ਚੱਕ ਕੇ ਤੁਸੀਂ ਨੇ ਡੋਲ੍ਹ ਆਉਣਾ ਤੇ ਇਹ ਜਿਹੜੀ ਆ ਤੁਹਾਡੀ ਫਲੀ ਹੈ, ਇਹਨੂੰ ਚੱਕ ਕੇ ਤੁਸੀਂ ਸਾਈਡ ਤੇ ਰੱਖ ਦਿਓ। ਜਦੋਂ ਤੁਸੀਂ ਸੌਣਾ, ਉਹਨੂੰ ਫੇਰ ਨੀਚੇ ਰੱਖ ਲਓ। ਇਹ ਤੁਹਾਨੂੰ ਡਿਪਰੈਸ਼ਨ ਚੋਂ, ਟੈਨਸ਼ਨ ਚੋਂ, ਡਰਾਵਣੇ ਸੁਪਨਿਆਂ ਚੋਂ ਕੱਢਣ ਵਾਸਤੇ ਇੱਕ ਰਾਮਬਾਣ ਨੁਸਖਾ ਹੈ। ਤੇ ਅਗਲੀ ਗੱਲ ਆ ਗਈ, ਜਿਹੜੇ ਭੈਣ ਭਰਾਵਾਂ ਦੇ ਸਰੀਰ ਦੇ ਵਿੱਚ ਜੋੜਾਂ ਦੇ ਵਿੱਚ ਦਰਦ ਹੈ, ਜਿਵੇਂ ਕਿ ਦੇਖੋ ਗਠੀਆ ਕਈ ਤਰੀਕੇ ਦਾ ਹੈਗਾ ਹਨਾ, ਪਰ ਵਾਹਿਗੁਰੂ ਜੀ ਨੇ ਚਾਹਿਆ ਤਾਂ ਹਰ ਇੱਕ ਚੀਜ਼ ਦੂਰ ਹੋ ਸਕਦੀ ਹੈ। ਅਸੀਂ ਵੀ ਨਾ ਇਹ ਗਠੀਏ ਵਾਸਤੇ ਹੀ ਇਸਤੇਮਾਲ ਕਰਨ ਵਾਸਤੇ ਲਿਆਂਦੀ ਸੀ, ਪਰ ਉਦੋਂ ਸਾਨੂੰ ਇਹ ਨਹੀਂ ਮਿਲੀ। ਇੱਕ ਹੋਰ ਇਹਦੇ ਤਰ੍ਹਾਂ ਦੀਆਂ ਨਾ ਵੱਡੀਆਂ ਵੱਡੀਆਂ ਮੋਟੀਆਂ ਮੋਟੀਆਂ ਜਿਹੀਆਂ ਤੋਰੀਆਂ ਜਿਹੀਆਂ ਹੁੰਦੀਆਂ ਸੀ, ਉਹ ਲਿਆ ਲਿਆ ਕੇ ਉਬਾਲ ਉਬਾਲ ਕੇ ਨਾ ਸਾਡੇ ਮੰਮੀ ਜੀ ਨੂੰ ਗਠੀਆ ਹੋ ਗਿਆ ਸੀ, ਉਹਨਾਂ ਨੂੰ ਪਿਲਾਈ ਗਏ, ਪਰ ਬਾਅਦ ਦੇ ਵਿੱਚ ਪਤਾ ਚੱਲਿਆ ਕਿ ਉਹ ਨਹੀਂ ਸੀ, ਇਹ ਸੀਗੀ, ਹਨਾ। ਤਾਂ ਇਸੇ ਲਈ ਮੈਂ ਕਹਿਣੀ ਹੁੰਦੀ ਹਾਂ ਵੀ ਜਦੋਂ ਕੋਈ ਵੀ, ਮੈਂ ਵੀ ਚਾਹੇ ਤੁਹਾਨੂੰ ਕੋਈ ਚੀਜ਼ ਦੱਸਦੀ ਹਾਂ ਤਾਂ ਪਲੀਜ਼ ਪਹਿਲਾਂ ਉਹਨੂੰ ਥੋੜਾ ਜਿਹਾ ਸਰਚ ਕਰ ਲਿਆ ਕਰੋ, ਕਿਉਂਕਿ ਕੋਈ ਪਤਾ ਨਹੀਂ ਹੁੰਦਾ। ਕਹਿੰਦੇ ਹੁੰਦੇ ਨੇ, ਕਹਿੰਦੇ ਵੈਦ ਹਕੀਮ ਖਤਰਾ ਏ ਜਾਨ। ਕਈ ਵਾਰੀ ਨਾ ਆਪਾਂ ਇੱਕੋ ਚੀਜ਼ ਨੂੰ ਸਾਰੇ ਯੂਜ਼ ਕਰੀ ਜਾਂਦੇ ਨੇ, ਪਰ ਉਹਦਾ ਕਈ ਵਾਰੀ ਆਪਣੀ ਬਾਡੀ ਤੇ ਇਫੈਕਟ ਹੋ ਜਾਂਦਾ। ਤਾਂ ਪਹਿਲਾਂ ਥੋੜਾ ਜਿਹਾ ਉਹ ਚੀਜ਼ ਨੂੰ ਟੇਸਟ ਕਰਕੇ ਦੇਖਿਆ ਕਰੋ ਜਾਂ ਉਹਨੂੰ ਸਰਚ ਕਰਕੇ ਦੇਖਿਆ ਕਰੋ ਕਿ ਇਹਦੇ ਸਾਈਡ ਇਫੈਕਟ ਕੀ ਨੇ ਤੇ ਇਹ ਸਹੀ ਹੈ ਜਾਂ ਨਹੀਂ ਹੈਗੀ, ਹੈ ਨਾ, ਕਿਉਂਕਿ ਹਰ ਇੱਕ ਚੀਜ਼ ਦੇ ਪਿੱਛੇ ਲੱਗ ਕੇ ਤੁਸੀਂ ਬਿਮਾਰੀਆਂ ਨਾ ਸਹੇੜ ਲਿਓ। ਤਾਂ ਆ ਗਿਆ ਜਿਹੜੇ ਭੈਣ ਭਰਾਵਾਂ ਦੇ ਹਨਾ ਜੋੜਾਂ ਦੇ ਵਿੱਚ ਦਰਦ ਹੁੰਦਾ, ਤਾਂ ਤੁਸੀਂ ਕਰਨਾ ਕੀ ਹੈਗਾ, ਇਹ ਜਿਹੜੀ ਫਲੀ ਹੈਗੀ ਹੈ ਨਾ, ਇਸ ਨੂੰ ਤੁਸੀਂ ਨੇ ਤੋੜ ਲੈਣਾ। ਇਹ ਥੋੜੀ ਜਿਹੀ ਜ਼ਿਆਦਾ ਸੁੱਕੀ ਹੈ ਤਾਂ ਮੈਨੂੰ ਲੱਗਦਾ ਮੇਰੇ ਤੋਂ ਟੁੱਟਣੀ ਵੀ ਨਹੀਂ। ਚਲੋ ਟੁੱਟ ਤਾਂ ਗਈ। ਇਹ ਵਾਲਾਂ ਵਾਸਤੇ ਵੀ ਇੰਨੀ ਬੈਨੀਫਿਟ ਹੈ। ਮੈਂ ਤੁਹਾਨੂੰ ਨਾ ਇਹਦਾ ਇੱਕ ਪੇਸਟ, ਮਤਲਬ ਕਿ ਆਇਲ ਜਾਂ ਤੇਲ ਹਨਾ, ਸ਼ੈਂਪੂ ਬਣਾ ਕੇ ਦਿਖਾਉਂਗੀ। ਉਹ ਮੈਂ ਆਪਣੀ ਦੂਸਰੀ ਇਹ ਚੈਨਲ ਤੇ ਪਾਉਂਗੀ, ਕਿਰਨ ਕੁਕਿੰਗ ਐਂਡ ਸਟਿਚਿੰਗ ਵਾਲੇ ਤੇ, ਉਹਨੂੰ ਤੁਸੀਂ ਸਬਸਕ੍ਰਾਈਬ ਕਰ ਲਓ। ਇਹ ਜਿਹੜਾ ਹੈਗਾ ਨਾ, ਜਿਵੇਂ ਕਿ ਛੋਟੀ ਉਮਰ ਦੇ ਵਿੱਚ ਵਾਲ ਸਫੈਦ ਹੋ ਜਾਂਦੇ ਨੇ ਨਾ, ਉਹਨਾਂ ਵਾਸਤੇ ਇੱਕ ਰਾਮਬਾਣ ਇਲਾਜ ਹੈਗਾ। ਤੁਸੀਂ ਇਹਦਾ ਸ਼ੈਂਪੂ ਵੀ ਬਣਾ ਸਕਦੇ ਹੋ। ਦੇਖੋ ਬਿਲਕੁਲ ਬਲੈਕ ਕਲਰ, ਦੇਖੋ ਮੇਰੀ ਉਂਗਲ ਨੂੰ ਵੀ ਬਲੈਕ ਲੱਗਿਆ ਇਹ, ਜਿਵੇਂ ਨਾ ਗੂੰਦ ਹੁੰਦੀ ਹੈ, ਗਰੀਸ ਹੁੰਦਾ ਹੈਗਾ ਨਾ, ਉਦਾਂ ਦਾ ਦੇਖੋ ਬਲੈਕ ਕਲਰ ਤੁਹਾਨੂੰ ਲੱਗ ਰਿਹਾ ਹੋਣਾ ਮੇਰੀ ਉਂਗਲ ਤੇ। ਇਹ ਵਾਲਾਂ ਦੇ ਵਿੱਚ ਬਹੁਤ ਹੀ ਬੈਨੀਫਿਟ ਹੈਗਾ ਤੇ ਤੁਹਾਡੇ ਜਿਹੜੇ ਗੋਡਿਆਂ ਦੇ ਗਰੀਸ ਖਤਮ ਹੋਇਆ, ਬਾਹਾਂ ਦੇ, ਹੱਡਾਂ ਦੇ, ਇਦਾਂ ਦੇ ਹਨਾ ਖਤਮ, ਆਪਾਂ ਕਹਿੰਦੇ ਵੀ ਗਰੀਸ ਖਤਮ ਹੋ ਗਈ, ਤਾਂ ਤੁਸੀਂ ਇਹਨੂੰ ਕੀ ਕਰਨਾ, ਇਹਨੂੰ ਤੋੜ ਲੈਣਾ। ਤੋੜ ਕੇ ਜਿਹੜਾ ਇਹਦਾ ਵਿੱਚ ਵਾਲਾ ਗੁੱਦਾ, ਉੱਪਰਲਾ ਨਹੀਂ, ਛਿਲਕਾ ਨਹੀਂ, ਵਿੱਚ ਵਾਲਾ ਗੁੱਦਾ ਹੈ ਨਾ, ਉਹਦੇ ਵਿੱਚ ਜਿਵੇਂ ਤੁਸੀਂ ਅੱਧੀ ਤੋਰੀ ਲੈ ਲਓ, ਅੱਧੀ ਤੋਰੀ ਦਾ ਤੁਸੀਂ ਗੁੱਦਾ ਕੱਢ ਲਓ, ਫਿਰ ਉਹਦੇ ਵਿੱਚ ਆਪਣਾ 300 ml ਪਾਣੀ ਪਾ ਲਓ। 300 ml ਪਾਣੀ ਪਾ ਕੇ ਉਹਨੂੰ ਚੰਗੇ ਤਰੀਕੇ ਨਾਲ ਉਬਾਲਣਾ ਹੈ। ਜਦੋਂ ਉਹ ਅੱਧਾ ਪਾਣੀ ਰਹਿ ਜੇ ਨਾ, ਤਾਂ ਉਸ ਨੂੰ ਤੁਸੀਂ ਪੀ ਲਓ। ਇੱਕ ਟਾਈਮ 'ਚ ਪੀ ਲਓ, ਦੋ ਟਾਈਮ 'ਚ ਪੀ ਲਓ, ਤਿੰਨ ਟਾਈਮ 'ਚ ਪੀ ਲਓ। ਉਹਦੇ ਵਿੱਚ ਤੁਸੀਂ ਇੱਕ ਚਮਚ ਮੇਥਿਆਂ ਦਾ ਵੀ ਐਡ ਕਰ ਸਕਦੇ ਹੋ। ਤਾਂ ਇੱਕ ਜਿਹੜੇ ਭੈਣ ਭਰਾਵਾਂ ਦੇ ਮੈਨੂੰ ਬਹੁਤ ਮੈਸੇਜ ਆਉਂਦੇ, ਗੋਡੇ ਦੁਖਦੇ ਆ ਜਾਂ ਸਰੀਰ ਦੇ ਵਿੱਚ ਹੱਡੀਆਂ ਦੇ ਵਿੱਚ ਦਰਦ ਹੈ, ਕਮਜ਼ੋਰ। ਇੱਕ ਨਾ ਇਟਲੀ ਤੋਂ ਨੇ ਹਨਾ ਮਾਤਾ ਪਿਤਾ ਜੀ, ਉਹਨਾਂ ਮੇਰੇ ਨਾਲ ਗੁੱਸੇ ਵੀ ਨੇ ਉਹ ਕਿ ਮੈਂ ਉਹਨਾਂ ਨਾਲ ਗੱਲ ਨਹੀਂ ਕੀਤੀ, ਪਰ ਮੈਂ ਮਾਫੀ ਚਾਹੁੰਦੀ ਹਾਂ ਅਗਰ ਮੇਰੀ ਵੀਡੀਓ ਦੇਖ ਰਹੇ ਹੋ, ਕਿਉਂਕਿ ਤੁਹਾਡਾ ਜਿਹੜਾ ਨੰਬਰ ਸੀ ਨਾ ਤੁਸੀਂ ਇੰਸਟਾਗ੍ਰਾਮ ਤੇ ਮੈਨੂੰ ਦਿੱਤਾ ਸੀਗਾ, ਮੈਥੋਂ ਡਿਲੀਟ ਹੋ ਗਿਆ, ਪਤਾ ਨਹੀਂ ਕਿਵੇਂ ਡਿਲੀਟ ਹੋ ਗਿਆ, ਮੈਨੂੰ ਵੀ ਨਹੀਂ ਪਤਾ, ਪਤਾ ਨਹੀਂ। ਤਾਂ ਪਲੀਜ਼ ਅਗਰ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਦੁਬਾਰਾ ਤੋਂ ਹਨਾ ਆਪਣਾ ਨੰਬਰ ਸੈਂਡ ਕਰ ਦਿਓ, ਮੈਂ ਤੁਹਾਡੇ ਨਾਲ ਜ਼ਰੂਰ ਗੱਲ ਕਰਾਂਗੀ। ਤੇ ਜਿਹੜੀ ਮੈਂ ਇਹ ਚੀਜ਼ ਦੱਸ ਰਹੀ ਹਾਂ ਤੁਹਾਨੂੰ, ਬਾਹਰ ਤਾਂ ਇਹ ਚੀਜ਼ ਨਹੀਂ ਮਿਲਣੀ ਹੈਗੀ, ਪਰ ਕਈ ਵਾਰੀ ਤੁਸੀਂ ਨਾ ਇੰਡੀਆ ਗੇੜਾ ਮਾਰਦੇ ਹੋ ਤਾਂ ਜ਼ਰੂਰ ਉਹ ਕਰਿਓ। ਤੇ ਮੈਂ ਵੀ ਕੋਸ਼ਿਸ਼ ਕਰਾਂਗੀ ਕਿ ਅਗਰ ਕਿਸੇ ਤਰੀਕੇ ਨਾਲ ਤੁਹਾਡੇ ਨਾਲ ਕੰਟੈਕਟ ਹੋ ਸਕਿਆ ਤੇ ਤੁਹਾਨੂੰ ਮੈਂ ਇਹ ਚੀਜ਼ ਨੂੰ ਭੇਜ ਸਕਾਂ ਤਾਂ ਕਿ ਅੰਕਲ ਜੀ ਠੀਕ ਹੋ ਜਾਣ, ਹਨਾ। ਤਾਂ ਜਿਹੜੇ ਵੀ ਭੈਣ ਭਰਾਵਾਂ ਨੂੰ ਜਿਵੇਂ ਕਮਰ ਦਰਦ ਹੈਗਾ ਹਨਾ, ਮੇਰੀਆਂ ਭੈਣਾਂ ਨੂੰ ਬਹੁਤ ਨੂੰ ਦਰਦ ਹੁੰਦਾ ਰਹਿੰਦਾ, ਹੱਡੀਆਂ ਗੋਡਿਆਂ ਦੇ ਵਿੱਚ ਕਮਜ਼ੋਰੀ ਆਈ ਰਹਿੰਦੀ ਹੈ, ਤਾਂ ਤੁਸੀਂ ਇੱਕ ਵਾਰੀ ਇਸ ਚੀਜ਼ ਨੂੰ ਜ਼ਰੂਰ ਇਸਤੇਮਾਲ ਕਰਕੇ ਦੇਖਿਓ, ਫਿਰ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਨੂੰ ਇਸ ਚੀਜ਼ ਦਾ ਕਿੰਨਾ ਕੁ ਫਾਇਦਾ ਹੋਇਆ ਹੈਗਾ, ਹਨਾ। ਕਿਉਂਕਿ ਠੰਡ ਹੈਗੀ, ਠੰਡ 'ਚ ਤੁਸੀਂ ਮੇਥੇ ਵਗੈਰਾ ਜਿੱਦਾਂ ਲੈ ਸਕਦੇ ਹੋ ਤਾਂ ਬਹੁਤ ਹੀ ਬੈਨੀਫਿਟ ਹੈ। ਤੇ ਇੱਕ ਚੀਜ਼ ਹੋਰ, ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਹੈਗਾ ਨਾ ਵੀ ਉਹਨਾਂ ਨੂੰ ਜਦੋਂ ਕਿ ਆਪਾਂ ਕਿਤੇ ਜਾਂਦੇ ਆ ਨਾ, ਘਬਰਾਹਟ ਹੁੰਦੀ ਹੈ, ਬਾਹਰ ਜਾਂਦੇ ਆ, ਕੋਈ ਡਰ ਜਿਹਾ ਮਹਿਸੂਸ ਹੁੰਦਾ ਰਹਿੰਦਾ ਹਰ ਟਾਈਮ। ਕਈ ਵਾਰੀ ਨਾ ਬੇਚੈਨੀ ਜਿਹੀ ਲੱਗ ਜਾਂਦੀ ਹੈ ਵੀ ਹਾਏ ਮੈਨੂੰ ਵੀ ਕੁਛ ਘੱਟ, ਮਤਲਬ ਕਿ ਗਲਤ ਹੋਣ ਵਾਲਾ ਮੇਰੇ ਨਾਲ, ਹਨਾ। ਤਾਂ ਤੁਸੀਂ ਕਰਨਾ ਕੀ ਹੈਗਾ, ਇਸ ਤਰੀਕੇ ਦੇ ਅਗਰ ਤੁਹਾਨੂੰ ਕਦੇ ਵੀ ਹੁੰਦਾ ਹੈ ਨਾ, ਤਾਂ ਤੁਸੀਂ ਸੱਤ ਕਾਲੀਆਂ ਮਿਰਚਾਂ, ਸੱਤ ਲਾਲ ਮਿਰਚਾਂ ਤੇ ਥੋੜ੍ਹੀ ਜਿਹੀ ਚਾਹ ਪੱਤੀ ਲੈ ਕੇ ਨਾ ਆਪਦੇ ਉੱਪਰ ਦੀ ਉਲਟਾ ਸੱਤ ਵਾਰੀ ਚੜ੍ਹਾ ਕੇ ਚੁੱਲ੍ਹੇ 'ਚ ਪਾ ਦਿਓ। ਇਹ ਬਜ਼ੁਰਗਾਂ ਦੀ ਬਹੁਤ ਹੀ ਜ਼ਿਆਦਾ ਵਧੀਆ ਬੈਨੀਫਿਟ ਹੈਗਾ, ਜਿਵੇਂ ਕਿ ਨਜ਼ਰ ਦਾ ਟੋਟਕਾ। ਮੈਂ ਤੁਹਾਨੂੰ ਪਹਿਲਾਂ ਵੀ ਬਹੁਤ ਵਾਰੀ ਦੱਸੀ ਹੈ ਇਹ ਚੀਜ਼। ਇਹ ਚੀਜ਼ ਨੂੰ ਤੁਸੀਂ ਕਰਿਓ। ਤੇ ਜਿਹੜੇ ਵੀ ਬੱਚਿਆਂ ਨੂੰ ਤੁਹਾਡੇ ਜਾਂ ਭੈਣ ਭਰਾਵਾਂ ਨੂੰ ਦਬਾਅ ਸੁਪਨੇ ਆਉਂਦੇ ਨੇ, ਉਹਦੇ ਬਾਰੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਤੇ ਜਿਹੜਾ ਪਾਣੀ ਹੈਗਾ, ਫੇਰ ਭੈਣ ਭਰਾ ਦੁਬਾਰਾ ਦੁਬਾਰਾ ਮੈਨੂੰ ਪੁੱਛਦੇ ਆ ਨਾ, ਜਿਹੜਾ ਉਹ ਪਾਣੀ ਹੈ ਉਹਨੂੰ ਚੱਕ ਕੇ ਤੁਸੀਂ ਬਾਹਰ ਡੋਲ੍ਹ ਦੇਣਾ ਹੈਗਾ। ਤੇ ਕਈ ਭੈਣਾਂ ਮੈਨੂੰ ਪੁੱਛ ਰਹੀਆਂ ਸੀਗੀਆਂ ਵੀ ਪੀਰੀਅਡ ਦੀ ਪ੍ਰੋਬਲਮ ਬਾਰੇ, ਉਹ ਮੈਂ ਤੁਹਾਨੂੰ ਕੱਲ੍ਹ ਨੂੰ ਜਾਂ ਸ਼ਾਮ ਨੂੰ ਵੀਡੀਓ ਅਪਲੋਡ ਕਰੂੰਗੀ। ਤੇ ਵੀਡੀਓ ਚੰਗੀ ਲੱਗੂਗੀ ਤਾਂ ਅੱਗੇ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਆਪਣਾ ਦੂਸਰਾ channel Kiran cooking and stitching ਹੈ, ਤਾਂ ਉਸ ਚੈਨਲ ਨੂੰ ਵੀ ਤੁਸੀਂ ਪਲੀਜ਼ ਸਬਸਕ੍ਰਾਈਬ ਕਰ ਲਓ, ਕਿਉਂਕਿ ਉਹਦੇ ਉੱਪਰ ਆਪਾਂ ਸਾਰੀਆਂ ਜਿੰਨੀਆਂ ਵੀ ਮੈਂ ਡਿਸ਼ਾਂ ਬਣਾਉਣੀਆਂ ਉਹਦੀ ਵੀਡੀਓ ਅਪਲੋਡ ਕਰਦੀ ਹਾਂ। ਤੇ ਇੱਕ ਆਪਣਾ ਕਈ ਭੈਣ ਭਰਾ ਮੈਨੂੰ ਕਹਿੰਦੇ ਨੇ, "ਦੀਦੀ ਤੁਹਾਡਾ ਨੰਬਰ ਦੇ ਦਿਓ, ਨੰਬਰ ਦੇ ਦਿਓ।" ਮੈਂ ਹੱਥ ਜੋੜ ਕੇ ਮਾਫੀ ਚਾਹੁੰਦੀ ਹਾਂ, ਕਿਉਂਕਿ ਨੰਬਰ ਮੈਂ ਤੁਹਾਨੂੰ ਨਹੀਂ ਦੇ ਸਕਦੀ, ਕਿਉਂਕਿ ਮੇਰੇ ਨੰਬਰ, ਇੱਕ ਨੰਬਰ ਮੇਰਾ ਸਰਕਾਰੀ ਹੈ, ਉਹ ਮੈਂ ਤੁਹਾਨੂੰ ਮਤਲਬ ਕਿ ਉਹ ਮੈਂ ਤੁਹਾਨੂੰ ਨਹੀਂ ਦੇ ਸਕਦੀ। ਦੂਸਰਾ ਨੰਬਰ, ਜੇ ਨੰਬਰ ਮੈਂ ਦਿੰਨੀ ਵੀ ਹਾਂ ਨਾ, ਤਾਂ ਤੁਹਾਨੂੰ ਪਤਾ ਹੈ ਵੀ ਕੰਮ ਵਾਲੇ ਘੱਟ ਤੇ ਦੂਸਰੇ ਹੈ ਨਾ ਜ਼ਿਆਦਾ ਫਿਰ ਡਿਸਟਰਬ ਕਰਨ ਲੱਗ ਜਾਂਦੇ ਨੇ, ਤਾਂ ਇਸ ਲਈ ਮੈਂ ਤੁਹਾਡੇ ਤੋਂ ਮਾਫੀ ਚਾਹੁੰਦੀ ਹਾਂ। ਤੇ ਮੇਰੀ ਨਾ ਇੰਸਟਾਗ੍ਰਾਮ ਦੀ ਆਈਡੀ ਹੈ, ਮੈਂ ਤੁਹਾਨੂੰ ਮੈਂਸ਼ਨ ਕਰ ਦੂੰਗੀ ਡਿਸਕ੍ਰਿਪਸ਼ਨ ਦੇ ਵਿੱਚ, ਤਾਂ ਤੁਸੀਂ ਉੱਥੇ ਜਾ ਕੇ ਮੈਨੂੰ ਮੈਸੇਜ ਕਰ ਸਕਦੇ ਹੋ, ਮੈਂ ਉੱਥੇ ਤੁਹਾਡੇ ਨਾਲ ਗੱਲ ਕਰ ਸਕਦੀ ਹਾਂ। ਪਲੀਜ਼ ਗੱਲ ਉਹੀ ਕਰਨਾ ਜਿਹੜੇ ਭੈਣ ਭਰਾ ਸੱਚਮੁੱਚ ਦਿਲੋਂ ਕੋਈ ਦੁੱਖ ਤਕਲੀਫ ਹੈ, ਗੱਲ ਕਰਨਾ ਚਾਹੁੰਦੇ। ਤੁਸੀਂ ਮੈਨੂੰ ਮਿਸ ਕਾਲ ਮਾਰ ਦਿਓ ਜਾਂ ਮੈਸੇਜ ਛੱਡ ਦਿਓ, ਤਾਂ ਜਦੋਂ ਮੈਨੂੰ ਟਾਈਮ ਲੱਗੂ ਮੈਂ ਤੁਹਾਡੇ ਨਾਲ ਗੱਲ ਜ਼ਰੂਰ ਕਰਾਂਗੀ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।